ਜੀ ਸਾਹਿਬ ਜੀ, ਅੱਜ ਛੋਟੀ ਜਿਹੀ ਮੀਟਿੰਗ ਰੱਖੀ, ਉਹ ਰੈਲੀ ਦਾ ਰੂਪ ਧਾਰਨ ਕਰ ਗਿਆ ਤੁਹਾਡੀ ਅਗਵਾਈ ਦੇ ਵਿੱਚ, ਕੀ ਕਹਿਣਾ ਚਾਹੋਗੇ?
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੇਰਾ ਨਾਮ ਦੀਪਕ ਲੋਪਾ ਹੈ। ਮੈਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਪੰਜਾਬ ਦਾ ਸੈਕਟਰੀ ਹਾਂ ਔਰ ਮੈਂ ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਹਲਕੇ ਦਾ ਬਿਲੋਂਗ ਕਰਦਾ। ਦੇਖੋ ਜੀ, ਵਚਨ 'ਚ ਲਿਖਿਆ, ਪਰਮੇਸ਼ਰ ਦੇ ਦਾਸ ਦੂਣੇ ਆਦਰ ਦੇ ਯੋਗ ਨੇ। ਅੱਜ ਅਸੀਂ ਨਿੱਕੀ ਜਿਹੀ ਕਾਲ ਕੀਤੀ, ਸਾਨੂੰ ਇੰਨਾ ਮਾਣ ਦਿੱਤਾ ਇਹਨਾਂ ਪਾਸਟਰਾਂ ਦਾਸ ਲੋਕਾਂ ਨੇ ਕਿ ਉਹ ਰੈਲੀ ਦਾ ਰੂਪ ਕਰ ਗਏ। ਮੈਂ ਦੱਸਣਾ ਚਾਹੁੰਦਾ ਹਾਂ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਅਸੀਂ ਬੜਾ ਕੁਝ ਵੇਖਿਆ, ਪਰ ਸਾਨੂੰ, ਸਾਡੀ ਕਮਿਊਨਿਟੀ ਨੂੰ ਕੁਝ ਹਾਸਲ ਨਹੀਂ ਹੋਇਆ। ਅੱਜ ਸਾਨੂੰ ਵਿਸ਼ਵਾਸ ਦਿਵਾਇਆ ਸਰਦਾਰ ਭਗਵੰਤ ਸਿੰਘ ਮਾਨ ਨੇ ਕਿ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਨੇ, ਜਿਸ ਤਰ੍ਹਾਂ ਅਸੀਂ ਵੱਡਾ ਦਿਨ ਨਹੀਂ ਮਨਾਉਂਦੇ, ਉਹ ਹਰ ਸਾਲ ਵੱਡਾ ਦਿਨ ਮਨਾਇਆ ਜਾਵੇਗਾ ਔਰ 5-5 ਮਰਲੇ ਦੇ ਪਲਾਟ ਵੀ ਦਿੱਤੇ ਜਾਣਗੇ। ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਜਿਹੜੀ ਆ, ਇਸੇ ਹੀ ਕਰਕੇ ਆਮ ਪਾਰਟੀ ਦੀ ਮਦਦ ਵਿੱਚ ਔਰ ਸਰਦਾਰ ਗੁਰਦੀਪ ਸਿੰਘ ਰੰਧਾਵਾ ਦੀ ਮਦਦ ਵਿੱਚ ਉਤਰੀ ਆ। ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਅਗਵਾਈ ਦੇ ਵਿੱਚ ਹੀ ਇਹ ਸਾਰੀ ਟੀਮ ਉਤਰੀ ਹੈ।
ਇਹ ਮੈਸੇਜ ਕੀ ਦੇਣਾ ਚਾਹੋਗੇ ਵੋਟਰਾਂ ਨੂੰ?
ਮੈਂ ਇਹੋ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਰੇ ਹੀ ਆਮ ਪਾਰਟੀ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, 2.5 ਸਾਲ ਸਰਕਾਰ ਇਹਨਾਂ ਦੀ ਅਜੇ ਬਾਕੀ ਆ ਔਰ ਇਹਦੇ ਵਿੱਚ ਹੀ ਸਾਨੂੰ ਭਲਾਈ ਆ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਨੂੰ ਜਿਤਾਓ।
ਹਾਂਜੀ ਵੀਰ ਜੀ, ਅੱਜ ਇੱਕ ਮੀਟਿੰਗ ਰੱਖੀ ਛੋਟੀ ਜਿਹੀ, ਇੱਕ ਰੈਲੀ ਦਾ ਰੂਪ ਧਾਰਨ ਕਰ ਗਈ ਆ। ਬੜੀ ਵੱਡੀ ਗਿਣਤੀ ਵਿੱਚ ਕਮਿਊਨਿਟੀ ਦੇ ਲੋਕ ਇੱਥੇ ਪਹੁੰਚੇ ਹਨ। ਕੀ ਦੇਖਦੇ ਹੋ, ਕਿਵੇਂ ਕਹਿਣਾ ਚਾਹੋਗੇ?
ਸਾਰੇ ਹੀ ਮਸੀਹ ਭਾਈਚਾਰੇ ਨੂੰ ਜੈ ਮਸੀਹ ਦੀ। ਮੇਰਾ ਨਾਮ ਸੁਖਵਿੰਦਰ ਮਸੀਹ ਮਿੰਟੂ, ਪਿੰਡ ਸ਼ਾਹਪੁਰ ਜੈਜਨ, ਹਲਕਾ ਡੇਰਾ ਬਾਬਾ ਨਾਨਕ, ਔਰ ਮੈਂ ਗਲੋਬਲ ਐਕਸ਼ਨ ਕਮੇਟੀ ਦਾ ਵਾਈਸ ਪ੍ਰਧਾਨ ਡੇਰਾ ਬਾਬਾ ਨਾਨਕ ਹਾਂ। ਔਰ ਗਲੋਬਲ ਐਕਸ਼ਨ ਕਮੇਟੀ ਜੋ ਕਿ ਇਸ ਵਕਤ ਮਸੀਹ ਭਾਈਚਾਰੇ ਦੇ ਹੱਕ ਦੇ ਵਾਸਤੇ ਮਸੀਹ ਭਾਈਚਾਰੇ ਦੇ ਨਾਲ ਖੜ੍ਹੀ ਹੈ। ਔਰ ਜੋ ਸਾਡੀਆਂ ਮੰਗਾਂ ਸੀ ਕਿ ਸਾਡਾ ਜੋ 2-2.5 ਸਾਲ ਤੋਂ ਕ੍ਰਿਸਮਸ ਵੱਡਾ ਦਿਨ ਜੋ ਵਧੀਆ ਲੈਵਲ ਤੇ ਨਹੀਂ ਸੀ ਮਨਾਇਆ ਜਾ ਰਿਹਾ ਔਰ ਨਾ ਹੀ ਕਿਸੇ ਨੇ ਮਨਾਇਆ ਆ, ਇਸ ਕਰਕੇ ਸਾਡੀ ਇਹ ਜੋ ਗਲੋਬਲ ਐਕਸ਼ਨ ਕਮੇਟੀ ਦੇ ਲੀਡਰ ਸਾਹਿਬਾਨ ਸਨ, ਉਹਨਾਂ ਨੇ ਸ੍ਰੀ ਭਗਵੰਤ ਸਿੰਘ ਜੀ ਮਾਨ ਦੇ ਨਾਲ ਮੀਟਿੰਗ ਕਰਕੇ ਔਰ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਨਾਲ ਬਹਿ ਕੇ ਉਹਨਾਂ ਆਪਣੀਆਂ ਮੰਗਾਂ ਦੱਸੀਆਂ ਹਨ ਔਰ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅਸੀਂ ਜੋ ਵੀ ਮਸੀਹ ਭਾਈਚਾਰੇ ਦੀਆਂ ਮੁਸ਼ਕਲਾਂ ਹਨ ਔਰ ਜੋ ਕ੍ਰਿਸਮਸ ਹੈ ਉੱਚੇ ਲੈਵਲ ਤੇ ਮਨਾਵਾਂਗੇ ਔਰ ਮਸੀਹ ਭਾਈਚਾਰੇ ਦੇ ਜੋ ਵੀ ਕਨਵੈਨਸ਼ਨਾਂ ਦੇ ਵਿੱਚ ਸ਼ਰਾਰਤੀ ਅਨਸਰ ਵਿਘਨ ਪਾਉਂਦੇ ਸੀ, ਉਹਨਾਂ ਤੇ ਵੀ ਸ਼ਿਕੰਜਾ ਕੱਸਾਂਗੇ ਔਰ ਮਸੀਹ ਭਾਈਚਾਰੇ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿਆਂਗੇ।
ਅੱਜ ਜਿਹੜੇ ਇੰਡੀਆ ਦੇ, ਆਲ ਇੰਡੀਆ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਗੌਰਵ ਜੀ, ਉਹਨਾਂ ਦੀ ਅਗਵਾਈ 'ਚ ਡੇਰਾ ਬਾਬਾ ਨਾਨਕ ਦੇ ਲਗਭਗ 250-300 ਪਿੰਡ ਤੋਂ ਜਿਹੜੇ ਪਿੰਡਾਂ ਦੇ ਮੇਨ ਮੇਨ ਪਾਸਟਰ ਸਾਹਿਬਾਨ ਨੇ, ਉਹ ਅੱਜ ਮੀਟਿੰਗ 'ਚ ਬੁਲਾਏ ਨੇ ਔਰ ਉਹਨਾਂ ਕੋਲ ਆਸ਼ੀਰਵਾਦ ਲਿਆ, ਉਹਨਾਂ ਆਸ਼ੀਰਵਾਦ ਦਿੱਤਾ ਔਰ ਇਹ ਫੈਸਲਾ ਕੀਤਾ ਇੱਥੇ ਬਹਿ ਕੇ ਕਿ ਇਸ ਵਾਰੀ ਜਿਹੜੀਆਂ ਵੋਟਾਂ ਵਾ ਉਹ ਆਮ ਆਦਮੀ ਪਾਰਟੀ ਨੂੰ ਪਾਉਣੀਆਂ ਨੇ। ਕਿਉਂ ਪਾਉਣੀਆਂ? ਉਹਦਾ ਕਾਰਨ ਇਹ ਹੈ ਕਿ ਪਿਛਲੇ 75 ਸਾਲਾਂ ਤੋਂ ਇਹ ਠੱਗੇ ਠੱਗੇ ਮਹਿਸੂਸ ਕਰ ਰਿਹਾ ਕ੍ਰਿਸਚੀਅਨ ਕਮਿਊਨਿਟੀ ਕਿ ਸਾਨੂੰ ਲੋਕੀ ਵੋਟਾਂ ਵਜੋਂ ਵਰਤਦੇ ਰਹੇ ਪਾਰਟੀਆਂ ਵਾਲੇ। ਜਦੋਂ ਵੋਟਾਂ ਵੇਲੇ ਸਾਡੀ ਲੋੜ ਮਹਿਸੂਸ ਕਰਦੇ ਰਹੇ ਨੇ, ਜਦੋਂ ਵੋਟਾਂ ਪੈ ਕੇ ਹਟ ਜਾਂਦੀਆਂ ਫਿਰ ਕੋਈ ਵੀ ਇਹਨਾਂ ਦੀ ਸਾਰ ਨਹੀਂ ਲੈਂਦਾ। ਇਸ ਕਰਕੇ ਸੀਐਮ ਸਾਹਿਬ ਨੇ, ਡਾਕਟਰ ਸੰਦੀਪ ਪਾਠਕ ਜੀ ਹੋਣਾ, ਗੌਰਵ ਜੀ ਹੋਣਾ, ਸਾਰਿਆਂ ਬੈਠ ਕੇ ਆਪਾਂ ਜਿੰਨੀਆਂ ਵੀ ਇਹਨਾਂ ਦੀਆਂ ਮੁਸ਼ਕਲਾਂ ਸੀਗੀਆਂ ਉਹ ਉਹਨਾਂ ਦੇ ਧਿਆਨ 'ਚ ਵੀ ਲਿਆਂਦੀਆਂ ਨੇ। ਉਹਨਾਂ ਵਿਸ਼ਵਾਸ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਕ੍ਰਿਸਚੀਅਨ ਕਮਿਊਨਿਟੀ ਨੂੰ ਵਧੀਆ ਜਗ੍ਹਾ ਜਿਹੜਾ ਇਹਨਾਂ ਦਾ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ। ਤੇ ਮੈਨੂੰ ਲੱਗਦਾ ਕਿ ਅਸੀਂ ਜਿਸ ਨੇ ਵੀ ਸਾਡੀ ਮਦਦ ਕਰਨੀ ਹੈ ਉਹਦਾ ਉਹਨੂੰ ਬਣਦਾ ਹੱਕ ਮਿਲਣਾ ਚਾਹੀਦਾ।
ਇੱਕ ਤੁਸੀਂ ਖਾਂਬੜਾ ਚਰਚ ਵੀ ਗਏ?
ਬਿਲਕੁਲ ਜੀ, ਮੈਂ ਖਾਂਬੜਾ ਚਰਚ ਜਾ ਕੇ ਆਇਆ। ਮੈਂ ਉਹਨਾਂ ਦੇ ਜਿਹੜੇ ਸਾਡੇ ਪਾਸਟਰ ਸਾਹਿਬਾਨ ਨੇ ਅੰਕੁਰ ਨਰੂਲਾ ਜੀ, ਉਹਨਾਂ ਨੇ ਮੈਨੂੰ ਆਸ਼ੀਰਵਾਦ ਵੀ ਦਿੱਤਾ ਔਰ ਮੇਰੇ ਲਈ ਉਹਨਾਂ ਪ੍ਰਭੂ ਯਿਸੂ ਮਸੀਹ ਦੇ ਚਰਨਾਂ 'ਚ ਪ੍ਰੇਅਰ ਵੀ ਕੀਤੀ ਹੈ ਔਰ ਉਹਨਾਂ ਮੈਨੂੰ ਜਿੱਤ ਦਾ ਯਕੀਨ ਵੀ ਦਵਾਇਆ ਕਿ ਇਸ ਵਾਰੀ ਤੁਸੀਂ ਡੇਰਾ ਬਾਬਾ ਨਾਨਕ ਤੋਂ ਬੜੀ ਵੱਡੀ ਪੱਧਰ ਤੇ ਜਿੱਤ ਪ੍ਰਾਪਤ ਕਰਨ ਜਾ ਰਹੇ ਹੋ। ਮੈਂ ਉਹਨਾਂ ਦਾ ਹਮੇਸ਼ਾ ਹੀ ਰਿਣੀ ਰਹੂੰਗਾ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਜਿਹੜਾ ਖਾਂਬੜਾ ਚਰਚ 'ਚ ਗਿਆ, ਉਹ ਵੀ ਮੈਨੂੰ ਪ੍ਰਮਾਤਮਾ ਨੇ ਟਿਕਟ ਦੇਣੀ ਸੀ ਤਾਂ ਮੈਨੂੰ ਇਹ ਸਬੱਬ ਬਣਨਾ ਸੀਗਾ। ਗੌਰਵ ਜੀ ਦੇ ਨਾਲ ਮੈਨੂੰ ਜਾਣ ਦਾ ਮੌਕਾ ਮਿਲਿਆ। ਇਹ ਮੇਰੇ ਲਈ ਰਾਤ ਦਿਨ ਮਿਹਨਤ ਕਰ ਰਹੇ ਨੇ। ਜਿਹੜਾ ਬੰਦਾ ਰਾਤ ਦਿਨ ਕਿਸੇ ਲਈ ਮਿਹਨਤ ਕਰਦਾ ਰਹੇ, ਪਰਮਾਤਮਾ ਨੇ ਫਲ ਦੇਣਾ, ਬੰਦਾ ਤਾਂ ਬੰਦੇ ਨੂੰ ਕੀ ਦੇ ਸਕਦਾ। ਪਰ ਕੋਸ਼ਿਸ਼ ਹੁੰਦੀ ਹੈ ਕਿ ਜਿਹੜੇ ਬੰਦੇ ਨੇ ਕੰਮ ਕਰਨੇ ਉਹ ਬੰਦਾ ਹੀ ਕਰਦਾ। ਮੈਂ ਸਾਰੀ ਕ੍ਰਿਸਚੀਅਨ ਕਮਿਊਨਿਟੀ ਦੇ ਨਾਲ ਖੜਾ, ਅੱਜ ਵੀ ਖੜਾ, ਪਹਿਲਾਂ ਵੀ ਖੜਾ ਰਿਹਾ, ਅੱਗੇ ਤੋਂ ਵੀ ਨਾਲ ਖੜਾ ਰਹੂੰਗਾ।